ਫੋੜ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਆਹ ਸਾਹਮਣੇ ਕਹਿੰਦੇ ਬੱਜੋਆਣੀਆਂ ਗੋਲਡੀ ਕਬੱਡੀ ਪਾਉਣ ਦੇ ਲਈ ਕਹਿੰਦੇ ਤਿਆਰ ਬਰ ਤਿਆਰ ਹੈ। ਸਮਾਧ ਭਾਈ ਤੇ ਕਹਿੰਦੇ ਗਗੜੇ ਦਾ ਫਾਈਨਲ ਹੈ। ਉਧਰ ਕਹਿੰਦੇ ਬੱਬੂ ਸਾਡਾ ਭਰਾ ਗੱਟੂ ਨਾਲ ਕਹਿੰਦੇ ਚਮਕੌਰ ਗਿੱਲ ਹੋਣੀ ਜੈਕਸ ਪੀਜੇ ਵਾਲੇ ਵੀਰ ਨੇ, ਉਹ ਕਹਿੰਦੇ ਵੀ ਇਹ ਸਮਾਰ ਫਾਸਟ ਆਉਂਦੀ ਹੈ ਤੇ ਨਿੱਕੂ ਬਰਾੜ ਵੱਲੋਂ ਕਹਿੰਦੇ ਵੱਡੇ ਸਨਮਾਨ ਕੀਤੇ ਜਾਣੇ ਆ। ਆਹ ਗੋਲਡੀ ਆ ਤੇ ਇਧਰਲੇ ਪਾਸੇ ਦੇਖਾਂਗੇ ਵੀ ਮੁੰਡੇ ਕਹਿੰਦੇ ਚਾਰ ਤਿਆਰ ਨੇ ਦੀਪ ਵਰਗੇ ਅਰਜਨ ਗਗੜੇ ਦਾ, ਪਰ ਉਹ ਦੇਖਾਂਗੇ ਵੀ ਟੈਕਨੀਕਲ ਨੰਬਰ ਰੇਸ਼ਮ ਬਾਈ ਨੇ ਇਸ਼ਾਰਾ ਕਰ ਦਿੱਤਾ ਹੈ ਵੀ ਨੰਬਰ ਜਿਹੜਾ ਗੋਲਡੀ ਦਾ। ਆ ਬਿੱਲਾ ਚੱਕਰ ਵਾਲਾ ਖੇਡਿਆ ਪਿਛਲਾ ਸੀਜ਼ਨ ਯੂਥ ਮਿਲਟਨ ਆਹ ਟੀਮ ਦੇ ਲਈ ਨਿਊਜ਼ੀਲੈਂਡ ਦੇ ਮੈਦਾਨਾਂ 'ਚ। ਤਾਰੀ ਬਾਈ ਕਰ ਦਿਓ ਗੱਲ।
ਆ ਇਸ ਵੇਲੇ ਕਹਿੰਦੇ ਚੱਕਰ ਪੈਂਦਾ ਬਿੱਲੇ ਦਾ, ਜਿਵੇਂ ਸੀਰੇ ਨੇ ਦੱਸਿਆ ਵੀ ਨਿਊਜ਼ੀਲੈਂਡ ਬਹੁਤ ਤਕੜਾ ਖੇਡਿਆ, ਇਹਦੇ ਯਾਰ ਪੁੱਜੇ ਹੋਇਆ, ਇਹਦੇ ਕਲਾਸ ਫੈਲੋ ਪੁੱਜੇ ਹੋਇਆ ਸਤਨਾਮ ਕੁੱਸਾ ਤੇ ਸੇਵਕ ਆਸਟ੍ਰੇਲੀਆ। ਦੋ ਰੇਡਾਂ ਦੇ ਉੱਪਰ ਪੰਜ ਹਜ਼ਾਰ ਰੁਪਇਆ। ਪਹਿਲੀ ਰੇਡ ਜਿਹੜੀ ਸਫਲ ਪਾ ਦਿੱਤੀ ਹੈ ਮੁੰਡੇ ਨੇ, ਪਹਿਲੀ ਰੇਡ ਸਫਲ ਪਾ ਕੇ ਵਾਪਸ ਗਿਆ। ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਕੌਣ? ਇਹ ਸਮਾਧ ਪਿੰਡ ਦਾ ਖਰਾਜੀ ਹੈ, ਵੱਡੀਆਂ ਆਸਾਂ ਨੇ ਸਮਾਧ ਪਿੰਡ ਨੂੰ। ਆਹ ਧਾਵੀ ਦੇ ਉੱਪਰ ਐਨ ਸਿਰੇ ਦਾ ਧਾਵੀ ਜ਼ਿਲ੍ਹੇ ਮੋਗੇ ਦਾ ਮਾਣ। ਆਹ ਦੇਖੋ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲੀ ਰੇਡ ਸਾਫੂ ਵਾਲੀ ਫੋੜ ਆ ਗਿਆ।
ਸਾਹਮਣੇ ਕਹਿੰਦੇ ਸਾਫੂ ਵਾਲੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਕਦੇ ਧਰਮੰਤ ਦੇ ਚਰਚੇ, ਲੱਖੇ ਹੋਣਾ ਦੀ ਗੱਲ, ਚੰਦ ਹੋਣਾ ਦੇ ਆ ਪਹਿਲੀ ਅੱਜ ਚਰਚੇ ਰਹੇ ਆ। ਆਹ ਮੁੰਡਾ ਕਹਿੰਦੇ ਅੰਡਰ ਇਕੱਈ ਦੇ ਵਿੱਚ ਆਹ ਕਹਿੰਦੇ ਮੇਜਰ ਲੀਗ ਫੈਡਰੇਸ਼ਨ ਦੇ ਵਿੱਚੋਂ ਕਹਿੰਦੇ ਮੋਟਰਸਾਈਕਲ ਜਿੱਤਿਆ, ਪਰ ਫੈਸਲੇ ਨੰਬਰ ਜਿਹੜਾ ਕਹਿੰਦੇ ਉਹ ਜਾਫੀਆਂ ਦਾ, ਨੰਬਰ ਜਿਹੜਾ ਕਹਿੰਦੇ ਉਹ ਸਮਾਧ ਭਾਈ ਦੀ ਟੀਮ ਦਾ। ਕਾਕਾ ਵੀ ਆਇਆ ਹੋਇਆ, ਪੱਕੇ ਤੌਰ ਤੇ ਰਹਿਣ ਲੱਗ ਗਿਆ ਕਹਿੰਦੇ ਆਸਟ੍ਰੇਲੀਆ ਦੇ ਵਿੱਚ। ਅੱਜ ਵੱਡੀ ਟੀਮ ਬਣੀ ਹੋਈ ਆ। ਅਗਲੀ ਕਬੱਡੀ ਪਾਉਣ ਦੇ ਲਈ ਆਓ ਗੋਲਡੀ ਫੇਰ ਆ ਗਿਆ, ਗੋਲਡੀ ਗੋਲਡੀ ਕਹਿੰਦੇ ਫੇਰ ਆ ਗਿਆ। ਆਓ ਮਨਪ੍ਰੀਤ ਯੂਕੇ ਜਿਹੜਾ ਸਮਾਰ ਭਾਈ ਦਾ ਜਾਫੀ ਜਾਂ ਦੋਨਾਂ ਟੀਮਾਂ ਦਾ ਕੋਈ ਵੀ ਜਾਫੀ ਦੋ ਜੱਫੇ ਲਾਉਂਦਾ ਹੈ ਤੇ ਇੱਕ ਹਜ਼ਾਰ ਦਿੱਤਾ ਜਾਣਾ ਹੈ ਮਨਪ੍ਰੀਤ ਯੂਕੇ ਵੱਲੋਂ।
ਮਨਪ੍ਰੀਤ ਯੂਕੇ ਵਾਲਾ ਵੱਡਾ ਬਾਈ ਹੈ, ਹਰ ਇੱਕ ਜਿਹੜੇ ਜੱਫੇ ਲਾਉਣਗੇ ਦੋਨੇ ਟੀਮਾਂ ਦੇ ਵਿੱਚ ਇੱਕ ਹਜ਼ਾਰ ਰੁਪਏ ਦਾ ਵੱਡਾ ਸਨਮਾਨ। ਆਹ ਦੇਖੋ ਸਾਹਮਣੇ ਟੱਕਰ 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 ਟੱਕਰ, ਆਹ ਟੱਕਰ ਹੋ ਗਈ ਹੈ। ਬੱਜੋਆਣੀਆ ਗੋਲਡੀ ਹੱਥਾਂ ਚੋਂ ਨਿਕਲ ਗਿਆ। ਆਹ ਦੇਖੋ ਤਗੜਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ। ਆਹ ਦੇਖੋ ਦੂਜੀ ਕਬੱਡੀ ਬਿੱਲੇ ਚੱਕਰ ਦੀ ਪੰਜ ਹਜ਼ਾਰ ਦੀ ਹੈ।
ਸਾਹਮਣੇ ਬਿੱਲਾ ਕਹਿੰਦੇ ਚੱਕਰ ਵਾਲਾ ਹੈ। ਆਹ ਕਹਿੰਦੇ ਬੱਬੀ ਹੁਣਾਂ ਦੀ ਟੀਮ ਦੇ ਲਈ ਕਹਿੰਦੇ ਖੇਡਿਆ, ਯੂਥ ਮਿਲਟਨ ਕਹਿੰਦੇ ਖੇਡੀ ਤੇ ਮੁੰਡਿਆਂ ਨੇ ਕਹਿੰਦੇ ਬੱਲੇ ਬੱਲੇ ਕਰਾਈ ਹੈ। ਆਹ ਕਹਿੰਦੇ ਭਗਤੇ ਭਾਈ ਵਾਲਾ ਨੌਜਵਾਨ ਕਹਿੰਦੇ ਕੋਸ਼ਿਸ਼ ਕਰਦਾ ਵੀ ਨਾ ਭੱਜਦਾ ਨਾ ਭੱਜਣ ਦਿੰਦਾ, ਪੈਰ ਭੁੰਜੇ ਨਹੀਂ ਲੱਗਣ ਦਿੰਦਾ, ਗੱਭਰੂ ਦਾ ਕੋਈ ਤੋੜ ਨਹੀਂ, ਰਾਜੇ ਖੇਲੇ ਦੁਨੀਆ ਜਾਣਦੀ ਨਾ ਦੱਸਣ ਦੀ ਲੋੜ ਨਹੀਂ, ਰਾਜੇ ਖੇਲੇ ਦੁਨੀਆ ਜਾਣਦੀ। ਅਰਜਨ ਗਗੜੇ ਵਾਲਾ ਆਓ ਸਮਾਦਾ ਖਰਾਬੀ
ਆਹ ਤੇਰੇ ਐਕਸ਼ਨ ਗਗੜੇ ਵਾਲਾ ਅਰਜੁਨ ਕਰਦਾ ਕੁਛ, ਪਰ ਸਮਾਧ ਵਾਲਾ ਬਾਈ ਕਿਰੂ ਕਿਰੂ ਅੱਜ ਸਮਾਧ ਵਾਲੇ ਖਰਾਜੇ ਦੀਆਂ ਰੇਡਾਂ ਵਧੀਆ ਲੱਗਿਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਦੀਆਂ ਮੁੰਡੇ ਦੇ ਨਾਂ ਤੇ। ਮਾਣ ਹੈ ਮੋਗੇ ਜ਼ਿਲ੍ਹੇ ਦਾ। ਆਓ ਮੈਂ ਬੇਨਤੀ ਕਰਦਾ ਸਤਨਾਮ ਤੇ ਬਾਈ ਸੇਵਕ ਆਸਟ੍ਰੇਲੀਆ ਪੰਜ ਹਜ਼ਾਰ ਬਿੱਲੇ ਤੱਕ ਪਹੁੰਚਦਾ ਕਰ ਦਈਏ। ਲਓ ਫੇਰ ਇਹਦੇ ਯਾਰ ਹੈ, ਇਹਦੇ ਕਲਾਸ ਫੈਲੋ ਹੈ, ਅੱਜ ਰੁਪਈਏ ਲਾ ਰਿਹਾ, ਸੇਵਕ ਆਸਟ੍ਰੇਲੀਆ ਬੈਠਾ ਹੈ। ਲਓ ਇਸ ਵੇਲੇ ਬਿੱਲਾ ਚੱਕਰ ਵਾਲਾ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਆਹ ਕਹਿੰਦੇ ਚੱਕਰ ਵਾਲੇ ਬਿੱਲੇ ਨੇ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ। ਇਸ ਏਰੀਏ ਦਾ, ਇਸ ਇਲਾਕੇ ਦਾ ਬੜਾ ਚੋਟੀ ਦਾ ਧਾਵੀ ਬਣ ਗਿਆ ਆਹ ਮੁੰਡਾ ਕਦੇ ਚੱਕਰ ਵਾਲਾ, ਇਸ ਲਈ ਉੱਡ ਜੋੜ ਜੋ ਕਰਦਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਹੁਣ ਕਿਹੜਾ ਖਿਡਾਰੀ ਵਧੇਗਾ, ਆਓ ਦੇਖਾਂਗੇ ਵੀ ਚਰਚੇ ਆ ਮੁੰਡਿਆਂ ਦੇ। ਆ ਵੀ ਸਮਾਧ ਵਾਲਿਆ ਭਰ ਲਾ ਘੁੱਟ ਪਾਣੀ ਦੀ। ਨੂਰ ਦਾ ਵੀ ਸਨਮਾਨ ਅੱਜ ਗੁਰਪ੍ਰੀਤ ਵੱਲੋਂ ਕੀਤਾ ਗਿਆ ਤੇ ਮਿਲ ਕੇ ਉਹਨਾਂ ਦੇ ਵੱਡੇ ਸਨਮਾਨ। ਜੱਸਾ ਕੈਨੇਡਾ ਸਾਡਾ ਵੀਰ ਹੈ। ਮਨਪ੍ਰੀਤ ਯੂਕੇ ਕਹਿੰਦਾ ਵੀ ਜਿਹੜਾ ਜਾਫੀ ਦੋ ਜੱਫੇ ਲਾ ਦੂ ਉਹਨੂੰ ਇੱਕ ਹਜ਼ਾਰ ਦਿੱਤਾ ਜਾਵੇਗਾ।
ਇੱਕ ਹਜ਼ਾਰ ਰੁਪਇਆ ਮਨਪ੍ਰੀਤ ਯੂਕੇ ਵਾਲਾ। ਆਓ ਦੇਖੋ ਮੇਰੇ ਵੀਰੋ, ਸਮਾਧ ਵਾਲੇ ਖਰਾਜੀ ਨੇ ਪ੍ਰਦਰਸ਼ਨੀ ਪੱਟਾਂ ਦੇ ਦਰਸ਼ਨ ਕਰਵਾਏ ਹੈ, ਪਰ ਗਗੜੇ ਦਾ ਅਰਜਨ ਵਾਹ ਉਹ ਮੁੰਡਿਆ ਤਕੜਾ ਜੱਫਾ ਲਾਇਆ, ਕਰਤਾ ਕਹਿਰ ਚੋਬਰਾਂ ਨੇ। ਜੋ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੋ ਕਾਲਜੇ ਪਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੋ ਕਾਲਜੇ ਪਾਉਂਦੀ। ਫੋੜ ਸਾਫੂ ਵਾਲੀ ਹੈ, ਸਿਰੇ ਕੌਡੀ ਪਾ ਰਿਹਾ।
ਲਓ ਸਾਹਮਣੇ ਕਹਿੰਦੇ ਫੋੜ ਦੀ ਕਬੱਡੀ ਪੈ ਰਹੀ ਹੈ। ਕਦੇ ਦੌਦ ਨਾਲ ਦੇ ਕਦੇ ਚਰਚੇ ਹੋਏ, ਕਦੇ ਬੱਪੀ ਆਣੇ ਵਾਲਾ ਖੇਡ ਕੇ ਗਿਆ, ਪਰ ਆਹ ਮੁੰਡਾ ਬੜਾ ਤੇਜ਼ ਤਰਾਰ ਹੈ। ਇੱਧਰ ਥਰਾਜ ਦਾ ਕਹਿੰਦੇ ਕਾਲੂ ਆ, ਆਹ ਮੁੰਡਾ ਟੁੱਟ ਟੁੱਟ ਕੇ ਪੈਂਦਾ। ਆਹ ਥਰਾਜ ਵਾਲਾ ਕਰਦਾ ਕੋਸ਼ਿਸ਼, ਪਰ ਮੁੰਡਾ ਉੱਡ ਜੂ ਉੱਡ ਜੂ ਕਰਦਾ। ਆਹ ਮੁੰਡਾ ਫੋੜ ਕਹਿੰਦੇ ਇਸ ਵੇਲੇ ਸਾਫੂ ਵਾਲੀਆ ਇੱਕ ਤਕੜਾ ਨੰਬਰ ਜੋੜ ਗਿਆ। ਉਧਰ ਕਹਿੰਦੇ ਕਸ਼ਮੀਰ ਆਸਟ੍ਰੇਲੀਆ ਨਾਲ ਕਹਿੰਦੇ ਮਨਪ੍ਰੀਤ ਯੂਕੇ ਤੇ ਨਵਜੋਤ ਢਾਲੀਵਾਲ ਕਹਿੰਦੇ ਵੀ ਇੱਕ ਹਜ਼ਾਰ ਨਹੀਂ ਹੁਣ ਦੋ ਹਜ਼ਾਰ ਕਰ ਦਿਓ, ਦੋ ਜੱਫਿਆਂ ਦਾ ਹੁਣ ਦੋ ਹਜ਼ਾਰ ਕਰ ਦਿਓ। ਬਹੁਤ ਵੱਡਾ ਧੰਨਵਾਦ ਆ ਭਰਾਵਾਂ ਦਾ। ਗੋਲਡੀ ਆ ਗਿਆ ਤਾਰੀ ਬਈ, ਕਰਿਓ ਗੱਲ।
ਆਓ ਜ਼ਿਲ੍ਹੇ ਬਠਿੰਡੇ ਤੋਂ ਆਇਆ ਹੋਇਆ ਹੈ, ਇਹਦਾ ਬੱਜੋ ਵਾਲਾ ਪਿੰਡ ਹੈ। ਇੱਕ ਕੰਨੀ ਤੇ ਸਾਫੂ ਵਾਲੇ ਦਾ ਦੀਪ ਹੈ, ਇੱਕ ਤੇ ਦੇਖਦਾ ਵੀ ਗਗੜੇ ਦਾ ਅਰਜਨ ਹੈ। ਕੀ ਰਣਨੀਤੀ ਹੈ, ਕਿੱਥੋਂ ਡੱਕਣਾ, ਕਿੱਥੋਂ ਰੱਖਣਾ, ਗੱਲ ਮੇਰੇ ਵੀਰੇ ਕਸੂਤੀ ਹੈ। ਪਰ ਧਾਵੀ ਅੱਜ ਸਵੇਰ ਤੋਂ ਬੇਰ ਬੇਰ ਰੇਡਾਂ ਪਾ ਰਿਹਾ ਹੈ। ਇਹ ਹੈ ਗੋਲਡੀ ਬੱਜੋ ਵਾਲੇ ਪਿੰਡ ਦਾ। ਅਗਲੀ ਰੇਡ ਫੇਰ ਚੱਕਰ ਦੇ ਬਿੱਲੇ ਦੀ। ਆਓ ਸੀ ਹੈ
ਲਾਓ ਸਾਹਮਣੇ ਕਹਿੰਦੇ ਚੱਕਰ ਦਾ ਬੱਲਾ ਬੱਬੀ ਬਰਨਾਲੇ ਹੁਣਾਂ ਦੀ ਟੀਮ ਦੇ ਲਈ ਖੇਡਿਆ ਨੌਜਵਾਨ, ਪਰ ਚਰਚੇ ਕਹਿੰਦੇ ਅੱਜ ਕੁੱਸੇ ਦੇ ਵਿੱਚ ਕਰਵਾਤੇ ਆ। ਇੱਧਰ ਕਹਿੰਦੇ ਸੋਨੀ ਆਸਟ੍ਰੇਲੀਆ ਤੇ ਨਾਲ ਦੀਪ ਫੋਟੋਗ੍ਰਾਫੀ ਵਾਲਾ ਕਹਿੰਦਾ ਜਿਹੜਾ ਜਾਫੀ ਤਿੰਨ ਜੱਫੇ ਲਾਵੇਗਾ ਉਹਨੂੰ ਇਕਵੰਜਾ ਸੌ ਦਿੱਤਾ ਜਾਣਾ। ਤਾੜੀਆਂ ਜ਼ੋਰਦਾਰ।
ਐਨ ਵੱਡੇ ਮਾਨ ਸਨਮਾਨ ਹੈ, ਦੀਪ ਸਟੂਡੀਓ ਵਾਲੇ ਦਾ ਵੀ ਧੰਨਵਾਦ ਹੈ। ਲਓ ਉਸ ਵੇਲੇ ਪਈ ਹੋਈ ਕਬੱਡੀ ਖਰਾਜੀ ਸਮਾਧ ਦੀ ਹੈ, ਦੀਪ ਸਾਫੂ ਵਾਲੀ ਹੈ, ਗਗੜੇ ਦਾ ਅਰਜੁਨ। ਚਾਰ ਜੱਫੀ ਕਹਿੰਦੇ ਟਿੱਪ ਟੌਪ ਦੇ ਹੈ। ਆਓ ਦੇਖੋ ਗਗੜੇ ਦਾ ਅਰਜੁਨ, ਪਰ ਦੇਖਦਾ ਵੀ ਸਾਹਮਣੇ ਖਰਾਜੀ ਸਮਾਧ ਨੰਬਰ ਲੈ ਕੇ ਵਾਪਸ ਆ ਗਿਆ।
ਲਾਓ ਸਾਹਮਣੇ ਕਹਿੰਦੇ ਸਮਾਧ ਵਾਲੇ ਨੇ ਨੰਬਰ ਜੋੜ ਦਿੱਤਾ ਹੈ। ਐਸ ਐਸ ਸਿਕਿਉਰਿਟੀ ਗਰੁੱਪ ਵਾਲੇ ਭਰਾ ਸਾਡੇ, ਲੱਭਾ ਡਰੋਲੀ, ਨੀਟਾ ਡਰੋਲੀ, ਰੂਪਾ ਰੋਡੇ, ਸੁਖਪਾਲ ਮਮਾਰਾ ਭਰਾ ਸਾਡੇ ਕਹਿੰਦੇ ਜ਼ਿੰਮੇਵਾਰੀਆਂ ਸਾਂਭ ਰਿਹਾ। S S security bouncer group ਵਾਲੇ ਵੀਰ ਨੇ ਸਾਡੇ, ਬਹੁਤ ਵੱਡਾ ਧੰਨਵਾਦ। ਆਹ ਬਿੱਲਾ ਚੱਕਰ ਦਾ ਤੇ ਕਾਲੂ ਕਹਿੰਦੇ ਥਰਾਜ ਪਿੰਡ ਵਾਲਾ, ਪਰ ਚੱਕਰ ਵਾਲਾ ਉੱਡ ਜੂ ਉੱਡ ਜੂ ਕਰਦਾ ਹੈ,
ਉੱਡ ਜੂ ਉੱਡ ਜੂ ਕਰਦਾ ਹੈ। ਇਹਦੇ ਬਾਪ ਨੇ ਵੀ ਬਹੁਤ ਤਗੜੀ ਕਬੱਡੀ ਖੇਡੀ ਹੈ। ਐਨ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਪਾਓ ਬੱਜੋ ਵਾਲੀ ਹੈ। ਗੋਲਡੀ ਇਸ ਵੇਲੇ ਕਬੱਡੀ ਪਾਉਣ ਦੇ ਲਈ ਤਿਆਰ ਹੈ। ਕੱਲੇ ਕੱਲੇ ਗੱਭਰੂ ਤੇ ਰੋਹ ਪੂਰਾ ਚੜਿਆ ਹੈ। ਕੌਣ ਜਾਊ ਭੱਜ, ਕੌਣ ਜਾਊ ਫੜਿਆ। ਲੱਖ ਲੱਖ ਦੀ ਕੌਡੀ ਅੱਜ ਪਾਉ ਕੱਲਾ ਕੱਲਾ ਮਿੱਤਰੋ। ਜਿਹੜੇ ਜਿਹੜੇ ਜਾਫੀ ਦੇ ਲਾਤਾ ਜੱਫਾ, ਹੋ ਜਾਣੀ ਉਹਨਾਂ ਦੀ ਬੱਲੇ ਬੱਲੇ ਮਿੱਤਰੋ,
ਹੋ ਜਾਣੀ ਹੈ ਉਹਨਾਂ ਦੀ ਬੱਲੇ ਬੱਲੇ ਮਿੱਤਰੋ। ਅੱਜ ਕੌਣ ਬੱਲੇ ਬੱਲੇ ਕਰਾਵੇਗਾ? ਇੱਕੀ ਇੱਕੀ ਹਜ਼ਾਰ ਦੀਪ ਕਹਿੰਦੇ ਯੂ ਐਸ ਏ ਵਾਲਾ ਹੈ, ਉਹਦੇ ਵੱਲੋਂ ਬੈਸਟਾਂ ਨੂੰ ਦਿੱਤਾ ਜਾਣਾ ਹੈ। ਹੁਣ ਕੌਣ ਬੈਸਟ ਬਣਦਾ ਹੈ? ਆਹ ਬੱਜੋ ਆਣੀ ਹੈ ਕਹਿੰਦੇ ਗੋਲਡੀ ਪਈ ਹੋਈ ਕਬੱਡੀ ਤੇ ਦੀਪ ਕਹਿੰਦੇ ਕੋਸ਼ਿਸ਼ ਕਰਦਾ, ਫੜਿਆ ਹੋਇਆ ਗੁੱਟ ਲੱਗਦਾ ਜ਼ੋਰ ਇੱਧਰ। ਆਹ ਗੋਲਡੀ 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 ਬੱਜੋ ਆਣੀਆਂ ਭੱਜਦਾ ਤੇ ਜਲਾਲ ਵਾਲੇ ਦੀ ਫੋਟੋ ਕਹਿੰਦੇ ਹਿੱਕ ਤੇ ਬਣਾਈ ਹੋਈ ਆ ਮੁੰਡੇ ਨੇ। ਇਹ ਪਿਆਰ ਹੈ, ਇਹ ਸਤਿਕਾਰ ਹੈ। ਅੱਜ ਕਹਿੰਦੇ ਮੁੰਡੇ ਬੱਲੇ ਬੱਲੇ ਕਰਾਏ। ਆਹ ਫੋੜ ਤਾਰੀ ਬਈ ਫੇਰ ਆ ਗਿਆ
ਇਸ ਵੇਲੇ ਕਹਿੰਦੇ ਫੋੜ। ਮੈਚ ਬੜਾ ਫਸਮਾ ਹੈ, ਇੱਕ ਇੱਕ ਪੁਆਇੰਟ ਬੜਾ ਕੀਮਤੀ ਹੈ, ਇੱਕ ਇੱਕ ਜੱਫਾ ਬੜਾ ਕੀਮਤੀ ਹੈ। ਭਗਤੇ ਵਾਲਾ ਰਮਨਾ ਤੇ ਫੋੜ ਦੇ ਦਰਮਿਆਨ ਟੱਕਰ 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 ਦੇਖਣ ਯੋਗ ਹੈ। ਆਓ ਦੇਖੋ ਸਾਹਮਣੇ, ਬੱਲੇ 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 ਬੱਲੇ। ਉਹ ਭਗਤੇ ਵਾਲਾ ਤਗੜਾ ਜੱਫਾ ਲਾ ਗਿਆ।
ਓਏ ਉਹ ਦੇਖੀ ਦੇਖੀ, ਵਾਹਿਗੁਰੂ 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 ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ।
ਹਾਏ ਓ ਰੱਬਾ, ਹਾਏ ਓ ਰੱਬਾ।
ਵਾਹਿਗੁਰੂ ਮਿਹਰ ਕਰੇ,
ਵਾਹਿਗੁਰੂ ਮਿਹਰ ਕਰੇ। ਜੇ ਕੋਈ ਕੱਪੜਾ ਹੈਗਾ ਤਾਂ ਯਾਰ ਲਿਆਓ ਪਰਨਾ ਜਾ। ਠੀਕ ਆ ਪਲੇਅਰ।
ਲੈ ਵੀ ਠੀਕ ਆ ਮੁੰਡਾ, ਹੌਸਲੇ ਲਈ ਤਾੜੀਆਂ ਮਾਰੋ ਜ਼ੋਰਦਾਰ
ਜ਼ੋਰਦਾਰ। ਇੱਕ ਨਾ ਪਰਨਾ ਦੇ ਦਈਏ, ਥੋੜਾ ਜਿਹਾ ਗਰਮ ਜਿਹਾ ਪਰਨਾ ਇੱਕ, ਜੇ ਕੋਈ ਕੋਟ ਹੈ, ਜੈਕਟ ਹੈ, ਉਹ ਜ਼ਰੂਰ ਦੇ ਦਈਏ ਪਲੇਅਰ ਨੂੰ, ਕਿਉਂਕਿ ਸਰੀਰ ਵੀ ਠਰ ਜਾਂਦਾ ਹੈ। ਕਰਾਈਏ ਮੈਚ ਸ਼ੁਰੂ। ਖਰਾਜੀ ਸਮਾਧ ਵਾਲਾ ਸਿਰੇ ਵੀਰੇ, ਆ ਕਰੀਏ ਗੱਲ ਮੁੰਡੇ ਦੀ।
ਲਓ ਸਾਹਮਣੇ ਕਹਿੰਦੇ ਸਮਾਧ ਦਾ ਖਰਾਜੀ ਇਸ ਵੇਲੇ, ਉਧਰ ਅੰਬਾ ਭਰਾ ਸਾਡਾ ਨਾਲ ਕਹਿੰਦੇ ਅੰਬਾ ਮੀਨੀਆਂ ਤੇ ਕਮਰੀ ਪੱਤੋ, ਇਹਨਾਂ ਵੀਰਾਂ ਵੱਲੋਂ ਰਮਨੇ ਭਗਤੇ ਲਈ ਕਹਿੰਦੇ ਪੰਜ ਸੌ ਦੇ ਵੱਡੇ ਮਾਣ ਨੇ। ਆਓ ਸਾਹਮਣੇ ਇੱਧਰ ਆਓ ਕਹਿੰਦੇ ਖਰਾਜੀ ਸਮਾਧ ਵਾਲਾ ਵੱਜਦੇ ਘੱਟ, ਆਹ ਫੜਿਆ ਗਿਆ ਲੱਕ ਪਰ ਦੇਖਾਂਗੇ ਵੀ ਮੁੰਡਾ ਕਰੇ ਉੱਡ ਜੂ ਉੱਡ ਜੂ ਕਰਦਾ। ਇਧਰਲੇ ਪਾਸੇ ਨੰਬਰ ਜਿਹੜਾ ਕਰੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਵੀ ਤੂੰ ਟਾਈਮ ਨਾਲ ਆਲਣੇ ਨੂੰ ਮੋੜ ਘੁੱਗੀਏ। ਉੱਡਿਆ ਸ਼ਿਕਾਰ ਉੱਤੇ ਬਾਜ ਫਿਰਦਾ, ਉੱਡਿਆ ਸ਼ਿਕਾਰ ਉੱਤੇ ਬਾਜ ਫਿਰਦਾ,
ਬਾਜ ਫਿਰਦਾ। ਬਾਕੀ ਬਾਜ ਦੀ ਗੱਲ ਕੀਤੀ ਹੈ, ਆ ਮੁੰਡਾ ਵੀ ਬਾਜ ਵਰਗਾ, ਪਰ ਕਾਲੋ ਕਾਲੋ ਥਰਾਜ ਵਾਲਾ ਸਾਹਮਣੇ ਬਿੱਲਾ ਚੱਕਰ ਵਾਲਾ ਇੱਕ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਸੂਰਵੀਰ ਕਿਵੇਂ ਆਖਾਂ ਜੋ ਮੈਦਾਨ ਛੱਡ ਜੇ, ਉਹ ਸ਼ੇਰ ਨਹੀਂ ਹੁੰਦਾ ਜੋ ਕਿੱਲੇ ਵੱਜ ਜੇ। ਜ਼ੁਲਮ ਸਹੀ ਜਾਵੇ ਚੱਕੇ ਨਾ ਜੋ ਖੰਡਾ ਮਿੱਤਰੋ, ਉਹ ਬੰਦਿਆਂ ਚ ਹੁੰਦਾ ਨਹੀਂ ਉਹ ਬੰਦਾ ਮਿੱਤਰੋ। ਜੇ ਬਰਫ ਹੈਗੀ ਆ ਵੀਰ, ਉਹ ਜ਼ਰੂਰ ਆਪਾਂ ਪਲੇਅਰ ਨੂੰ ਦੇ ਦਈਏ। ਜੇ ਬਰਫ ਹੈਗੀ ਆ ਤੇ ਜ਼ਰੂਰ ਆਪਾਂ ਪਲੇਅਰ ਨੂੰ ਦੇ ਦਈਏ। ਇੱਕ ਬਾਈ ਬਣਾ ਜਾਕਟ ਜ਼ਰੂਰ ਪਾ ਦਈਏ ਮੁੰਡੇ ਦੇ। ਲਓ ਪਈ ਹੋਈ ਕਬੱਡੀ, ਸਿਰੇ ਕਰੀਏ ਗੱਲ।
ਲਾਓ ਸਾਹਮਣੇ ਇਧਰਲੇ ਪਾਸੇ ਮੁੰਡਾ ਕਹਿੰਦੇ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ। ਉਧਰ ਨਵਜੋਤ ਧਾਲੀਵਾਲ ਕਸ਼ਮੀਰ ਆਸਟ੍ਰੇਲੀਆ ਤੇ ਮਨਪ੍ਰੀਤ ਯੂਕੇ, ਉਹ ਕਹਿੰਦੇ ਵੀ ਜਿਹੜੇ ਖਰਾਜੀ ਤੇ ਬਿੱਲੇ ਨੂੰ ਜਿਹੜਾ ਜੱਫਾ ਲਾਵੇਗਾ ਉਹਨੂੰ ਤਿੰਨ ਹਜ਼ਾਰ ਰੁਪਇਆ ਦਿੱਤਾ ਜਾਣਾ ਹੈ। ਇਕੱਤੀ ਸੌ ਦੇ ਕਹਿੰਦੇ ਵੱਡੇ ਮਾਣ ਹੋਣਗੇ।
ਵੱਡੇ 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 ਮਾਨ ਸਨਮਾਨ ਹੋਣਗੇ।
ਚੱਕਰ ਵਾਲਾ ਆ ਗਿਆ,
ਸੀਰਾ ਤਖਤਪੁਰੇ ਵਾਲਾ ਵੀ ਗੱਲਾਂ ਟਿਕਾਣੇ ਲਾਈ ਤੁਰਿਆ ਹੁੰਦਾ ਹੈ। ਲਓ ਚੱਕਰ ਦਾ ਬਿੱਲਾ ਇਸ ਵੇਲੇ ਕਬੱਡੀ ਪਾ ਰਿਹਾ, ਭਗਤੇ ਦਾ ਰਮਨ ਕਰਦਾ ਕੋਸ਼ਿਸ਼, ਪਰ ਨੰਬਰ ਬਿੱਲੇ ਦਾ। ਬਿੱਲੇ ਨੇ ਕਹਿੰਦੇ ਆ ਸਿਰੇ ਦੀਆਂ ਰੇਡਾਂ ਪਾਈਆਂ ਸਵੇਰ ਤੋਂ ਅੱਜ, ਕਹਿੰਦੇ ਟਿੱਪ ਟੌਪ ਤੇ ਚੱਲ ਰਿਹਾ, ਨਾਨ ਸਟਾਪ ਹੈ, ਨਾਨ ਸਟਾਪ ਰੇਡਰ ਹੈ ਬਿੱਲਾ ਚੱਕਰ ਵਾਲਾ ਅੱਜ ਦੇ ਕਬੱਡੀ ਟੂਰਨਾਮੈਂਟ ਦਾ। ਸਿਰੇ ਹੈ, ਅਗਲੀ ਰੇਡ ਖਰਾਜੀ ਸਮਾਧ ਦੀ ਹੈ।
ਲਓ ਸਾਹਮਣੇ ਕਹਿੰਦੇ ਇਧਰੋਂ ਖਰਾਜੀ ਉਹ ਜਿਹੀਆਂ ਕੌਡੀਆਂ ਤੇ ਉਧਰਲੇ ਪਾਸਿਓਂ ਬਿੱਲਾ ਚੱਕਰ ਵਾਲਾ, ਮੁੰਡੇ ਇੱਕੋ ਜਿਹੇ ਸ਼ਰੀਰਾਂ ਦੇ ਆ ਪਰ ਮਿਹਨਤਾਂ ਤੇ ਤਜਰਬੇ ਵੱਖੋ ਵੱਖ ਨੇ। ਉਧਰ ਅਰਜਨ ਕੋਸ਼ਿਸ਼ ਕਰਦਾ, ਆਹ ਮੁੰਡਾ ਕਹਿੰਦੇ ਉੱਡ ਜੂ ਉੱਡ ਜੂ ਕਰਦਾ, ਮੁੰਡਾ ਬਾਟਾਂ ਵੜਦਾ ਤੁਰਿਆ ਆਉਂਦਾ ਤੇ ਨੰਬਰ ਜਿਹੜਾ ਕਹਿੰਦੇ ਸਮਾਧ ਭਾਈ ਦੀ ਟੀਮ ਦੇ ਲਈ ਗੱਭਰੂ ਨੇ ਜੋੜ ਦਿੱਤਾ ਹੈ। ਚੱਕਰ ਵਾਲਾ ਕਹਿੰਦੇ ਬਿੱਲਾ ਫੇਰ ਆ ਗਿਆ। ਆਹ ਮੁੰਡੇ ਦਾ ਗੋਰਾ ਨਿਸ਼ੋਰ ਰੰਗ ਹੈ ਤੇ ਕਹਿੰਦੇ ਟਿੱਪ ਟਿੱਪ ਮੁੜਕਾ ਚੋਂਦਾ, ਇਹ ਮਿਹਨਤ ਬੋਲਦੀ ਆ ਮੁੰਡਿਆਂ ਦੀ। ਆਹ ਕਹਿੰਦੇ ਚੱਕਰ ਦਾ ਬਿੱਲਾ ਬੋਲਿਆ ਹੋਇਆ ਤਾਵਾ ਚਾਰ ਨੇ, ਇੱਕ ਪਾਸੇ ਭਗਤੇ ਭਾਈ ਵਾਲਾ ਰਮਨਾ, ਪਰ ਆ ਕਹਿੰਦੇ ਉਸੇ ਇਲਾਕੇ ਦਾ ਫਰਾਜ ਪਿੰਡ ਵਾਲਾ ਕਾਲੂ
ਕਰੇ ਐਕਸ਼ਨ, ਪਰ ਬਿੱਲਾ ਤਾਈ ਤੇ ਸੇਵਕ ਬਾਈ ਆਸਟ੍ਰੇਲੀਆ ਤੇ ਨਾਲ ਸਤਨਾਮ ਕੁੱਸੇ ਹੋਣੀ ਇਹਦੇ ਕਲਾਸ ਫੈਲੋ ਹੈ। ਵੱਡੇ ਮਾਨ ਸਨਮਾਨ ਕਰ ਰਹੇ ਆ ਮੁੰਡੇ ਦੇ, ਵੱਡੇ ਮਾਨ ਸਨਮਾਨ ਕਰ ਰਹੇ ਆ। ਪਾਓ ਸਮਾਧ ਵਾਲੇ ਹੈ, ਪਰ ਬੱਜੋ ਵਾਲੇ ਦਾ ਗੋਲਡੀ ਅਗਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ ਹੈ। ਅਗਲੀ ਕਬੱਡੀ ਬੱਜੋ ਵਾਲੇ ਦੇ ਗੋਲਡੀ ਦੀ ਹੈ।
ਲਓ ਸਾਹਮਣੇ ਕਹਿੰਦੇ ਗੋਲਡੀ ਬੱਜੋਆਣੇ ਪਿੰਡ ਦਾ। ਪਹਿਲਾਂ ਬਜਨੀ ਕਬੱਡੀ ਬਹੁਤ ਤਕੜੀ ਖੇਡੀ ਮੁੰਡੇ ਨੇ, ਅੱਜ ਕੱਲ ਓਪਨ ਦੇ ਵਿੱਚ ਤਕੜੇ ਧਾਵੇ ਬੋਲਦਾ ਮੁੰਡਾ। ਸਮਾਧ ਭਾਈ ਦੀ ਟੀਮ ਦੇ ਲਈ ਫਾਈਨਲ ਮੈਚ ਚੱਲਦਾ ਕੁੱਸੇ ਦੇ ਕਹਿੰਦੇ ਵੱਡੇ ਕਬੱਡੀ ਕੱਪ ਦਾ। ਇਕਹੱਤਰ ਹਜ਼ਾਰ, ਇਕਵੰਜਾ ਹਜ਼ਾਰ, ਇੱਕੀ ਇੱਕੀ ਹਜ਼ਾਰ ਕਿੱਧਰ ਨੂੰ ਜਾਣਾ ਇਹ ਤੇ ਸਮੇਂ ਨੇ ਤੈਅ ਕਰ ਦੇਣਾ। ਆਓ ਗਗੜੇ ਵਾਲਾ ਅਰਜੁਨ ਮੁੰਡਾ, ਇਹ ਵੀ ਬਜਨੀ ਬੜੀ ਤਕੜੀ ਖੇਡਿਆ, ਪਰ ਅੱਜ ਕਹਿੰਦੇ ਆਓ ਬੱਲੇ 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 kabaddi kabaddi kabaddi. Number referee decision number ਜਾਫੀਆਂ ਦਾ ਤੇ ਰੈਫਰੀਆਂ ਨੇ ਜਿਹੜਾ ਉਹ ਰੀਪਲੇ ਮੰਗਿਆ, ਰੀਪਲੇ ਦੀ ਮੰਗਾ।
ਨੰਬਰ
ਜਿਹੜੇ ਵੀਰਾਂ ਦੀ ਡਿਊਟੀ ਆ ਉਹ ਰੀਪਲੇ ਦੱਸਣ ਜ਼ਰੂਰ ਜਲਦੀ ਨਾਲ।
ਹੋਲਡ ਨੰਬਰ ਤੇ ਜਿੱਤ ਆ ਕਰੀਏ ਚੈੱਕ। ਮਿਲਖੇ ਬਦਨੀ ਦਾ ਬਹੁਤ ਬਹੁਤ ਧੰਨਵਾਦ ਹੈ। ਨੋਟ ਕਰੋ ਜੀ, ਗਗੜੇ ਦੇ ਨੰਬਰ ਆ ਜਿਹੜੇ ਸਾਢੇ ਗਿਆਰਾਂ, ਸਮਾਧ ਦੇ ਨੰਬਰ ਬਾਰਾਂ। ਜਿਹਨੂੰ ਹੋਲਡ ਵਾਲਾ ਨੰਬਰ ਮਿਲਦਾ ਸੀਰੇ, ਉਹ ਅੱਜ ਦੇ ਕਬੱਡੀ ਟੂਰਨਾਮੈਂਟ ਦੀ ਫਾਸਟ ਆ।
ਹਾਂ, ਇਹ ਚੈੱਕ ਕਰੋ ਜੀ ਹੋਲਡ ਵਾਲਾ ਨੰਬਰ, ਹੋਲਡ ਵਾਲਾ ਨੰਬਰ ਚੈੱਕ ਕਰ ਲਈਏ। ਬੇਨਤੀ ਹੈ ਵੀਰਾਂ ਸਾਡਿਆਂ ਨੂੰ, ਜਿਹੜੇ ਭਰਾਵਾਂ ਦੀ ਡਿਊਟੀ ਲੱਗੀ ਹੈ ਕਿਰਪਾ ਕਰਕੇ ਹੋਲਡ ਵਾਲਾ ਨੰਬਰ ਚੈੱਕ ਕਰ ਲਈਏ। ਜਿਹੜਾ ਹੋਲਡ ਵਾਲਾ ਜਿਹੜੀ ਟੀਮ ਦਾ ਨੰਬਰ ਹੋਵੇਗਾ, ਗੁਰਜੰਟ ਸਿੰਘ ਜੀ ਨੰਬਰਦਾਰ, ਉਹਨਾਂ ਵੱਲੋਂ ਪੰਜ ਸੌ ਦੇ ਵੱਡੇ ਮਾਣ ਸਤਿਕਾਰ ਕੀਤੇ ਜਾਣਗੇ। ਪੰਜ ਸੌ ਗੁਰਜੰਟ ਸਿੰਘ ਜੀ ਨੰਬਰਦਾਰ ਉਹਨਾਂ ਵੱਲੋਂ ਦਿੱਤਾ ਜਾਵੇਗਾ। ਬਹੁਤ ਬਹੁਤ ਧੰਨਵਾਦ ਆ ਵੀਰਾਂ ਦਾ। ਆ ਜਿਹਦਾ ਨੰਬਰ ਹੋਇਆ ਉਹ ਪੰਜ ਸੌ ਮੇਰੇ ਤੋਂ ਲੈ ਲਿਓ, ਜਿਹਦਾ ਨੰਬਰ ਹੋਇਆ ਹੋਲਡ ਵਾਲਾ ਦੇਖ ਕੇ। ਵਾਹ ਵੀ ਵਾਹ। ਦੀਪ ਕਹਿੰਦਾ ਵੀ ਅੱਜ ਸਵੇਰ ਸਵੇਰ ਤੌਰ ਤੇ ਸੀਗੇ ਵੀ ਚੰਡੀਗੜ੍ਹ ਮੁੜਿਆ ਆਇਓ ਜਾ ਕੇ। ਬਹੁਤ ਵੱਡਾ ਧੰਨਵਾਦ ਆ ਸਾਡਾ ਭਰਾ ਏ ਦੀਪ ਫੋਟੋਗ੍ਰਾਫੀ ਵਾਲਾ। ਉਧਰ ਕਸ਼ਮੀਰ ਆਸਟ੍ਰੇਲੀਆ ਨਾਲ ਕਹਿੰਦੇ ਸਾਡਾ ਮਨਪ੍ਰੀਤ ਯੂਕੇ ਤੇ ਨਵਜੋਤ ਧਾਲੀਵਾਲ ਉਹਨਾਂ ਵੱਲੋਂ ਵੱਡੇ ਮਾਇਆ ਦੇ ਗੱਫੇ ਪੁੱਜਦੇ ਹੋਏ ਆ।
ਹੋਲਡ ਵਾਲਾ ਦੱਸ ਕੇ ਦੱਸੋ ਜੀ, ਹੋਲਡ ਵਾਲਾ ਨੰਬਰ ਸਮਾਧ ਭਾਈ ਦਾ। ਅੱਜ ਦੇ ਮੇਲੇ ਦੀ ਫਾਸਟ ਟੀਮ ਸਮਾਧ ਭਾਈ ਤੇ ਸੈਕੰਡ ਟੀਮ ਗਗੜਾ। ਲੈ ਵੀ ਆ ਨੰਬਰ ਵਾਲਾ ਜਿਹੜਾ ਹੋਲਡ ਵਾਲਾ ਸੀਗਾ, ਉਹ ਪੰਜ ਸੌ ਲੈ ਜਿਓ, ਬਹੁਤ ਬੜਾ ਧੰਨਵਾਦ ਹੈ। ਅੱਜ ਦੇ ਮੇਲੇ ਦੇ ਬੈਸਟ ਬਿੱਲੇ ਚੱਕਰ ਨੇ ਅੱਠ ਕਬੱਡੀਆਂ ਪਾਈਆਂ ਤੇ ਅੱਠ ਨੰਬਰ ਪ੍ਰਾਪਤ ਕੀਤੇ। ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਬਿੱਲਾ ਚੱਕਰ, ਕਰੀ ਤਾੜੀਆਂ ਮਾਰੋ ਜ਼ੋਰਦਾਰ।
ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਦੇ ਟੂਰਨਾਮੈਂਟ ਦੇ ਸੱਤ ਟੱਚ ਤੇ ਦੋ ਜੱਫੇ, ਰਮਣਾ ਭਗਤ ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ, ਤਾੜੀਆਂ ਮਾਰੋ ਜ਼ੋਰਦਾਰ। ਬੈਸਟ ਰੇਡਰ ਬਿੱਲਾ ਚੱਕਰ, ਜਾਫੀ ਜਿਹੜਾ ਉਹ ਰਮਨਾ ਭਗਤੇ ਵਾਲਾ ਹੈ, ਇਹ ਨੋਟ ਕਰ ਰਹੀ ਆਪਾਂ। ਔਰ ਸਾਰੀ ਪ੍ਰਬੰਧਕ ਕਮੇਟੀ ਬਹੁਤ ਵੱਡੀ ਮੁਬਾਰਕਬਾਦ ਹੈ। ਔਰ ਨਾਲ ਹੀ ਹਾਂਜੀ ਫਾਸਟ।